ਹਾਂਜੀ, ਕੀ ਹਾਲ ਚਾਲ ਆ ਜੀ? 10 ਜਾਣੇ ਦੇਖ ਰਹੇ ਆ। ਅੱਜ ਸਿਹਤ ਡਾਊਨ ਹੋ ਗਈ ਆ ਬਹੁਤ ਜ਼ਿਆਦਾ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਡਬਲ ਟੈਪ ਕਰ ਦਿਆ ਕਰੋ, ਪਤਾ ਲੱਗ ਜਾਂਦਾ ਵੀ ਕੌਣ ਕੌਣ ਦੇਖ ਰਿਹਾ ਵਾ। ਤੇ ਹੋਰ ਠੀਕ ਠਾਕ ਜੀ? ਕਿੱਥੋਂ ਕਿੱਥੋਂ ਗੱਲ ਕਰਦੇ ਹੋ? ਚੈਨਲ ਸਬਸਕ੍ਰਾਈਬ ਕਰ ਦਿਓ ਜੀ ਨਾਲੇ। ਅਗਰ ਚੈਨਲ ਸਬਸਕ੍ਰਾਈਬ ਕਰ ਦੋਗੇ, ਉਹਦੇ ਨਾਲ ਇੱਕ ਤਾਂ ਵਿਊ ਵੱਧ ਜਾਂਦੇ ਆ, ਇੱਕ ਤਾਂ ਚੈਨਲ ਨੂੰ ਗਰੋਥ ਮਿਲਦੀ ਆ। 16 ਜਾਣੇ ਦੇਖ ਰਹੇ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੈਸੇਜ ਕਰਕੇ ਦੱਸ ਦਿਆ ਕਰੋ ਕਿੱਥੋਂ ਗੱਲ ਕਰਦੇ ਹੋ। ਮੈਸੇਜ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਨਾਲੇ ਡਬਲ ਟੈਪ ਕਰ ਦਿਆ ਕਰੋ ਸਕਰੀਨ ਨੂੰ। ਜਦੋਂ ਡਬਲ ਟੱਚ ਕਰੋਗੇ ਨਾ ਸਕਰੀਨ, ਤਾਂ ਲਾਈਕ ਹੋ ਜਾਂਦਾ। ਦੇਖੋ ਤਾਂ ਕਰਕੇ। 14 ਜਾਣੇ ਦੇਖ ਰਹੇ ਆ। ਅੱਜ ਦਿਨ ਹੈਗਾ ਸ਼ੁੱਕਰਵਾਰ। ਕੰਮ ਕੁਮ ਕੀ ਕਰਦੇ ਹੋ ਜੀ? 6 ਜਾਣੇ ਰਹਿ ਗਏ। ਇੱਕਦਮ ਹੀ ਉੱਠਦੇ ਆ, ਇੱਕਦਮ ਹੀ ਆਉਂਦੇ ਆ ਬੰਦੇ ਦੇਖਣ। ਜਾਣ ਪਛਾਣ ਵਾਲਾ ਤਾਂ ਕੋਈ ਹੋਣਾ ਨਹੀਂਗਾ, ਤਾਂ ਹੀ ਕਿਸੇ ਨੇ ਕਮੈਂਟ ਨਹੀਂ ਕਰਿਆ ਹੈਗਾ। ਸਿਰ ਦਰਦ ਕਰੀ ਜਾ ਰਿਹਾ ਅੱਜ। ਜਦੋਂ ਸਕਰੀਨ ਵੱਲ ਹੀ ਦੇਖਦੇ ਆ ਨਾ, ਸਿਰ ਦਰਦ ਕਰਨ ਲੱਗ ਜਾਂਦਾ। ਹੋਰ ਸੁਣਾਓ ਜੀ। ਇੱਕ ਫੋਨ ਜਿਹਾ ਆ ਜਾਂਦੇ ਵਿੱਚ, ਪਤਾ ਨਹੀਂ ਕਿਹਦੇ ਆ ਗਏ। ਉਹ ਦੇਖੀ ਜਾਓਗੇ, ਕੋਈ ਮੈਸੇਜ ਮੂਸੇਜ ਵੀ ਕਰ ਦਿਆ ਕਰੋ ਯਾਰ। ਤੇ ਨੰਬਰ 2 ਤੇ ਚੈਨਲ ਵੀ ਸਬਸਕ੍ਰਾਈਬ ਕਰਕੇ ਦੱਸ ਦਿਆ ਕਰੋ ਮੈਂ ਚੈਨਲ ਸਬਸਕ੍ਰਾਈਬ ਕਰ ਲਿਆ ਆ।
ਅੱਛਾ, ਕਿਸੇ ਨੇ ਦਿਲ ਜਿਹਾ ਭੇਜਿਆ ਹੁਣ ਮੈਨੂੰ, ਕਿਸੇ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਊ ਮੇਰਾ। Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਘਰ ਦੇ ਕਹਿੰਦੇ ਹੋਣਗੇ ਇਕੱਲਾ ਹੀ ਗੱਲਾਂ ਮਾਰੀ ਜਾਂਦਾ ਬੈਠਾ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰ ਰਿਹਾ ਹੋਊਗਾ। ਉੱਧਰ ਘਰ ਦੇ ਕਹਿੰਦੇ ਹੋਣਗੇ। ਦੁਨੀਆ ਛੋਟੀ ਪੈ ਗਈ ਆ। ਜਦੋਂ ਫੇਸਬੁੱਕ, WhatsApp, YouTube 'ਤੇ ਆਉਂਦੇ ਉਦੋਂ ਪਤਾ ਲੱਗਦਾ ਦੁਨੀਆ ਬਹੁਤ ਵੱਡੀ ਆ। ਸਾਰੇ ਲੋਕ ਦੇਖਦੇ ਨੇ ਇੱਕ ਦੂਜੇ ਨੂੰ, ਇੱਕ ਦੂਜੇ ਕੀ ਕੰਮ ਕਰਦੇ ਪਏ ਆ, ਕੀ ਗੱਲਾਂ ਕਰਦੇ ਪਏ ਆ, ਸਾਰੀਆਂ ਗੱਲਾਂ ਨੋਟ ਕਰਦੇ ਪਏ ਆ ਲੋਕ ਇੱਕ ਦੂਜੇ ਦੀਆਂ। ਕੋਈ ਕਿੱਦਾਂ ਦੀ ਜ਼ਿੰਦਗੀ ਬਤੀਤ ਕਰਦਾ ਪਿਆ ਵਾ, ਕੋਈ ਕਿੱਦਾਂ ਦੀ ਕਰਦਾ ਪਿਆ ਵਾ, ਇਹ ਗੱਲਾਂ ਨੋਟ ਕਰਦੇ ਪਏ ਆ ਲੋਕ। ਆ ਧੰਨਵਾਦ ਜੀ, ਕਿਸੇ ਨੇ ਡਬਲ ਟੈਪ ਕੀਤਾ, ਇੱਕ ਲਾਈਕ ਕੀਤਾ ਮੈਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਦਾਂ ਹੀ ਹੌਸਲਾ ਅਫਜ਼ਾਈ ਮਿਲ ਜਾਂਦੀ ਆ, ਹੋਰ ਤਾਂ ਕੋਈ ਚੱਕਰ ਨਹੀਂ ਗਾ। 13-14 ਜਾਣੇ ਦੇਖਦੇ ਸੀ। ਕਿੱਥੋਂ ਗੱਲ ਕਰਦੇ ਜੀ ਤੁਸੀਂ? ਪਟਿਆਲੇ ਤੋਂ, ਸੰਗਰੂਰ ਤੋਂ, ਜੰਮੂ ਤੋਂ, ਹਨੂੰਮਾਨਗੜ੍ਹ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਉੱਤਰਾਖੰਡ, ਰਾਜਸਥਾਨ। ਰਾਜਸਥਾਨ ਵਾਲੇ ਕਈ ਵਾਰੀ ਬਹੁਤ ਦੇਖਦੇ ਆ। ਰਾਜਸਥਾਨ ਹੋ ਗਿਆ, ਉੱਤਰਾਖੰਡ ਹੋ ਗਿਆ। ਪੰਜਾਬ ਦੇ ਬੰਦੇ ਮੈਸੇਜ ਨਹੀਂ ਕਰਦੇ ਗੇ, ਬਹੁਤ ਘੱਟ ਕਰਦੇ ਆ। ਪੰਜਾਬ ਦੇ ਬੰਦੇ ਉਦੋਂ ਮੈਸੇਜ ਕਰਦੇ ਥੱਲੇ, ਆਪਣਾ ਨਾਂ ਦੱਸਦੇ ਆ ਜਾਂ ਕੁਛ, ਜਦੋਂ ਕੁੜੀ ਲਾਈਵ ਹੋਈ ਹੁੰਦੀ ਆ, ਹੈ ਨਾ। ਮੁੰਡਿਆਂ ਵੇਲੇ ਨਹੀਂ ਕਰਦੇ ਗੇ ਨਾ, ਉਹ ਪੁੱਛਦੇ ਨੇ ਬਾਈ ਤੇਰਾ ਕੀ ਹਾਲ ਚਾਲ ਆ, ਕੀ ਕੰਮ ਕਰਦੇ ਹੋ, ਕੀ ਨਹੀਂ ਕਰਦੇ, ਹੈ ਨਾ। ਉਦੋਂ ਹੀ ਕਰਦੇ ਆ ਜਦੋਂ ਕੁੜੀਆਂ ਜ਼ਿਆਦਾ ਲਾਈਵ ਹੋਈਆਂ ਹੁੰਦੀਆਂ ਨੇ, ਫਿਰ ਉਹਨੂੰ ਪੁੱਛਦੇ ਨੇ ਕੀ ਹਾਲ ਹੈ ਮੈਡਮ ਜੀ, ਕੀ ਕਰਦੇ ਹੋ, ਇੱਦਾਂ ਦੇ ਸਵਾਲ ਪੁੱਛਦੇ ਆ ਥੱਲੇ ਸਾਲੇ। ਹੋਰ ਸੁਣਾਓ, ਠੀਕ ਠਾਕ ਜੀ? 6 ਜਾਣੇ ਰਹਿ ਗਏ, ਭੱਜ ਗਏ। ਚੈਨਲ ਸਬਸਕ੍ਰਾਈਬ ਕਰ ਜਿਆ ਕਰੋ। ਅੱਜ ਦੇਖਣਾ ਮੈਂ, ਮੇਰੇ ਸਬਸਕ੍ਰਾਈਬਰ ਹੈਗੇ ਨੇ 68 I think. ਫਿਰ ਮੈਂ ਬਾਅਦ 'ਚ ਦੇਖੂੰਗਾ ਵੀ ਮੈਨੂੰ ਇੰਨੇ ਟਾਈਮ ਦੇਖਣ 'ਤੇ ਕਿੰਨੇ ਜਾਣਿਆਂ ਨੇ, ਹੁਣ ਜਿਵੇਂ 15-16 ਜਾਣੇ ਆਏ ਸੀ, ਦੇਖ ਕੇ ਗਏ ਮੈਨੂੰ। 15-16 ਦੇ ਨਾਲ ਵੀ ਜੇ ਅਗਰ 78, 90 ਕੁ ਤਾਂ ਹੋਣੇ ਚਾਹੀਦੇ ਆ ਸਬਸਕ੍ਰਾਈਬਰ ਅੱਜ ਮੈਨੂੰ, ਟੋਟਲ 90, ਜਿਹੜੇ ਹਿਸਾਬ ਨਾਲ ਮੈਨੂੰ ਦੇਖਦੇ ਪਏ ਆ। ਡਬਲ ਟੱਚ ਕਰ ਦਿਆ ਕਰੋ ਸਕਰੀਨ, ਲਾਈਕ ਹੋ ਜਾਂਦਾ ਹੈ। ਪਤਾ ਤਾਂ ਸਾਰਿਆਂ ਨੂੰ ਹੁੰਦਾ, ਪਰ ਕਰਦਾ ਨਹੀਂ ਕੋਈ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ। 10 ਕੁ ਮਿੰਟ ਹੀ ਲਾਈਵ ਹੋਣਾ ਸੀਗਾ ਮੈਂ। ਸਰੀਰ ਠੀਕ ਨਹੀਂ ਮੇਰਾ, ਕਿਉਂਕਿ ਨਾ ਤਾਂ ਕੋਈ ਮੈਸੇਜ ਕਰਦਾ, ਨਾ ਕੋਈ ਦੇਖ ਰਿਹਾ ਵਾ, ਨਾ ਕੋਈ ਗੱਲ ਕਰ ਰਿਹਾ ਵਾ, ਅਤੇ ਤਾਂ ਹੀ ਫਿਰ ਗੱਲ ਕਰਨ ਦਾ, ਹੁਣ ਜੇ ਕੋਈ ਮੈਸੇਜ ਕਰਕੇ ਪੁੱਛੂਗਾ ਬਈ ਕੀ ਹਾਲ ਚਾਲ ਆ, ਤਾਂ ਹੀ ਫਾਇਦਾ। ਅਦਰਵਾਈਜ਼ ਤਾਂ ਫਿਰ ਮੈਂ ਹੀ ਇਕੱਲਾ ਬੋਲੀ ਜਾਊਂ, ਮੇਰਾ ਤਾਂ ਗਲਾ ਵੀ ਦੁਖਣ ਲੱਗ ਜਾਣਾ। ਸੋ ਤੁਸੀਂ ਜ਼ਰੂਰ ਕੱਲ੍ਹ ਨੂੰ 1 ਤਰੀਕ ਆ ਅਤੇ ਤਿੰਨ ਬੰਦੇ ਦੇਖਦੇ ਆ, ਦੋ। ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਦੇਖਣ ਲਈ ਮੈਨੂੰ। ਮੈਸੇਜ ਦੀ ਆਪਸ਼ਨ ਹੈ ਨਹੀਂ ਥੱਲੇ, ਲਿਖਿਆ ਜਾਂਦਾ ਮੈਸੇਜ। ਦੇਖੋ ਤਾਂ ਲੈ ਕੇ ਜੀ, ਮੈਸੇਜ ਮੈਨੂੰ ਕੋਈ ਆ ਨਹੀਂ ਰਿਹਾ ਕਿਸੇ ਦਾ ਲਿਖਿਆ ਹੋਇਆ।